ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਸੇਲ ਕਰਨ ਲਈ ਪਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਦੂਜਾ ਸੂਆ ਸੂਈ ਸਵਾਈ ਝੋਟੀ ਲੈ ਕੇ ਤੁਹਾਡੇ ਹੱਥੇ ਆਏ ਆ ਬਾਈ ਜੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਬਾਈ ਜੀ, ਕੀ ਡਿਟੇਲ ਹੈ ਜੀ ਝੋਟੀ ਦੀ?
ਇਹ ਦੂਜਾ ਸੂਆ ਝੋਟੀ ਸੂਈ ਹੈ ਜੀ।
ਹਾਂਜੀ।
ਸੂਈ ਨੂੰ ਹੋ ਗਿਆ ਵੀਰੇ ਅੱਧਾ ਘੰਟਾ ਝੋਟੀ ਨੂੰ।
ਅੱਛਾ ਜੀ।
ਹਾਂ, ਤੇ ਕੱਟਾ ਦਿੱਤਾ ਇਹਨੇ, ਚੁਆਈ ਚੂਈ ਦੀ ਇੱਕ ਨੰਬਰ ਆ ਜਮਾ।
ਠੀਕ ਹੈ ਜੀ।
ਤੇ ਜਮਾ ਰੂੰ ਵਰਗੀ ਚੁਆਈ ਹੈ ਜਮਾ।
ਠੀਕ ਹੈ ਬਾਈ।
ਭੂਰ ਛਿੱਟੇ ਦੀ ਗਾਰੰਟੀ ਹੈ।
ਠੀਕ ਹੈ।
ਹਾਂ, ਜੇਰ ਜੂਰੇ ਜੇ ਪੈਣੀ ਆ।
ਠੀਕ ਹੈ।
ਜਦੋਂ ਜੇਰ ਪੈ ਗਈ ਵੀਡੀਓ ਬਣਾ ਲਾਂਗੇ ਆਪਾਂ।
ਤੇ ਦੁੱਧ ਦੱਧ ਕਿੰਨਾ ਕੁ ਪਾ ਦੂਗੀ ਜੀ?
ਦੁੱਧ ਨਾਰਮਲੀ ਵੀਰੇ ਚੌਦਾਂ ਕਿਲੋ ਦੇ ਦੂਗੀ ਝੋਟੀ ਵੀਰੇ ਖੁੱਲਾ।
ਚੌਦਾਂ ਕਿਲੋ ਦੁੱਧ ਝੋਟੀ ਬਾਈ ਜੀ ਦੇ ਦੂਗੀ।
ਹਾਂ, ਐਵੇਂ ਐਵੇਂ ਸੋਲਾਂ ਸਤਾਰਾਂ ਕਿਲੋ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਦੂਜਾ ਸੂਆ, ਥਣ ਵੀ ਸਾਫ ਆ, ਚਾਰ ਥਣ ਬਾਈ, ਕੋਈ ਫੋੜ ਨਹੀਂ, ਛਾਂਗ ਨਹੀਂ, ਪੂਰੇ ਗੈਪ 'ਚ ਲੱਗੇ ਆ ਬਾਈ ਜੀ।
ਹਾਂ,
ਮੋਟੇ ਮੋਟੇ ਨੋਕ ਵਾਲੇ ਵਧੀਆ ਸੋਹਣੇ ਥਣ ਆ, ਚਾਰ ਸਵੇਰੇ ਇੱਕੋ ਜਿਹੇ ਪਏ ਪੀੜ੍ਹੀ ਦੇ ਪਾਵਿਆਂ ਨੂੰ।
ਠੰਡੀ ਠੰਡੀ ਪੂਰੀ ਝੋਟੀ, ਜਿਵੇਂ ਮਰਜ਼ੀ ਬੈਠਾ ਰਹਿ।
ਠੰਡੀ ਸੀਲ ਆ ਬਾਈ ਜੀ। ਬਾਈ ਜੀ ਨੇ ਬੱਚਾ ਵੀ ਨਹੀਂ ਛੱਡਿਆ, ਪੁੱਠੇ ਪਾਸੇ ਹੀ ਬਹਿ ਕੇ ਧਾਰਾਂ ਮਾਰਨ ਲੱਗ ਗਏ ਆ।
ਨਹੀਂ ਬਾਈ ਜੱਦਾ
ਸੀਲ ਸਾਊ ਆ ਬਾਈ ਜੀ।
ਨਹੀਂ,
ਸੀਲ ਪਸ਼ੂ ਤੁਹਾਨੂੰ ਵੀ ਪਤਾ ਕਰਮਾਂ ਵਾਲਾ ਹੀ ਮੱਝ ਤਾਂ ਸੀਲ ਮਿਲਦੀ ਹੈ ਜੀ, ਗਾਵਾਂ ਵਰਗੀ ਆ ਬਾਈ ਜੀ ਸੀਲ ਤਾਂ।
ਇਹਦਾ ਬੱਚਾ ਵੀ ਨਹੀਂ ਛੱਡਿਆ ਆਪਾਂ ਬਾਈ।
ਚਵਾਈ ਬਹੁਤ ਚੰਗੀ ਆ ਬਾਈ ਜੀ, ਵੇਖੋ ਕੋਈ ਭੂਰ ਨਹੀਂ, ਛਿੱਟਾ ਨਹੀਂ।
ਚਵਾਈ ਦੀ ਫੁੱਲ ਗਾਰੰਟੀ ਹੋਊਗੀ ਵੀਰੇ।
ਹੁਣ ਅਗਲੇ ਥਣ ਬਾਈ ਜੀ ਹੁਣੀ ਚੋਣ ਲੱਗ ਗਏ ਆ। ਧਾਰਾਂ ਧੂਰਾਂ ਕਰਮ ਵਾਲੀ ਦਾ ਬਹੁਤ ਸੋਹਣਾ ਜੀ।
ਬੱਚਾ ਬੱਚਾ ਛੱਡਣ ਦੀ ਲੋੜ ਹੀ ਨਹੀਂ ਵੀਰੇ, ਝੋਟੀ ਬਹੁਤ ਹੀ ਜ਼ਿਆਦੇ ਠੰਡੀ, ਬਹੁਤ ਜ਼ਿਆਦੇ ਝੋਟੀ, ਬਾਹਲੀ ਨਜਾਇਜ਼ ਠੰਡੀ ਝੋਟੀ ਆ।
ਹਾਂਜੀ, ਬੱਚਾ ਵੀ ਨਹੀਂ ਬਾਈ ਜੀ ਨੇ ਛੱਡਿਆ, ਵੈਸੇ ਹੀ ਬਹਿ ਗਏ ਬਾਈ ਜੀ, ਤੇ ਬੈਠੇ ਹੀ ਪੁੱਠੇ ਪਾਸੇ ਆ ਜੀ। ਹਾਂਜੀ, ਸੀਲ ਠੰਡੀ ਆ ਜੀ। ਕਰੋ ਚੈੱਕ ਬਾਈ ਜੀ, ਤੇ ਤੋਰ ਚਾਲ ਚੈੱਕ ਕਰਾ ਦਿਓ ਜੀ ਕਰਮ ਵਾਲੀ ਦੀ। ਲਓ ਬਾਈ ਜੀ, ਤੋਰਾ ਚੈੱਕ ਕਰਾਉਣੇ ਆ ਤੁਹਾਨੂੰ। ਸੀਲ ਸਾਊ ਮੈਂ ਆ, ਚਾਰ ਥਣ ਹੱਥੀ ਚੋਈ ਲੈ ਪੂਰੇ ਗੈਪ 'ਚ ਲੱਗੇ ਆ। ਫੇਸ ਕੁਆਲਿਟੀ ਚੈੱਕ ਕਰੋ ਜੀ। ਲਓ ਬਾਈ ਜੀ, ਕਰੋ ਤੋਰ ਚਾਲ ਬਾਈ ਜੀ, ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਾਲੀ ਸ਼ਾਹ ਮੋਹਰਾ ਨਸਲ ਦੀ ਝੋਟੀ ਆ ਬਾਈ ਜੀ। ਦੂਜਾ ਸੂਆ ਸੂਈ ਆ, ਸੂਈ ਨੂੰ ਹਜੇ ਅੱਧਾ ਪੌਣਾ ਘੰਟਾ ਹੀ ਹੋਇਆ ਬਾਈ ਜੀ। ਬਾਕੀ ਜੇਰ ਜੂਰ ਦੀ ਵੀਡੀਓ ਤੁਹਾਨੂੰ ਕੰਪਲੀਟ ਬਾਈ ਜੀ ਹੁਣੀ ਜਦੋਂ ਪੈ ਗਈ ਜੇਰ ਬਣਾ ਕੇ ਰੱਖ ਲੈਣਗੇ ਵੀਡੀਓ ਤੁਹਾਡੇ ਲਈ, ਉਹ ਵੇਖ ਸਕਦੇ ਆ ਜੀ ਤੁਸੀਂ। ਕੱਟਾ ਦਿੱਤਾ ਕਰਮ ਵਾਲੀ ਨੇ, ਕੱਟਾ ਸੋਹਣਾ ਜੀ, ਕਾਲਾ ਸ਼ਾਹ ਵੀ ਜੇ ਪਾਲਣ ਪਲੋਸਣ ਵਾਲਾ ਸੇਵਾ ਸੰਭਾਲ ਕਿਸੇ ਨੇ ਕਰ ਲਈ, ਕੱਟੀਆਂ ਵਰਗੇ ਕੱਟੇ, ਕੋਈ ਕੱਟੀਆਂ ਨੂੰ ਘੱਟ ਨਹੀਂ ਜੀ ਹੁਣ।
ਐ ਨੀਗਾ ਕੋਈ ਵੀ ਸਿੰਗ ਬਣਾਇਆ, ਰੀਜਨਲ ਸਿੰਗ ਲੱਗਦਾ ਜਮਾ।
ਹਾਂਜੀ, ਕੋਈ ਸਿੰਗ ਬਣਾਇਆ ਬਣਾਇਆ ਨਹੀਂ ਜੀ, ਓਰੀਜਨਲ ਸੇਮ ਹੀ ਜਿਹੜਾ ਕੁਦਰਤੀ ਮਾਲਕ ਨੇ ਪ੍ਰਮਾਤਮਾ ਨੇ ਲਾਤਾ ਉਵੇਂ ਹੀ ਆ ਜੀ, ਕੋਈ ਹੱਥ ਪੱਲਾ ਨਹੀਂ ਵੱਜਿਆ ਜੀ।
ਹਾਂ, ਬਿਲਕੁਲ ਰੀਜਨਲ ਹੱਥ ਪੱਲਾ ਵੱਜਣ ਦਾ ਕੱਚੀ ਬਣ ਜਾਣੀ ਸੀ ਵੀਰੇ ਝੋਟੀ।
ਸਿੰਗ ਗੋਲ ਕੁੰਡੇ ਆ, ਕਾਲੀ ਸ਼ਾਹ, ਕੱਦ ਸ਼ਾਨ ਵਾਲੀ ਝੋਟੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ। ਥਣ ਲੇਵਾ ਬਾਈ ਜੀ ਨੇੜੇ ਤੋਂ ਚੈੱਕ ਕਰ ਲਓ। ਆ ਬਹਿਣੀ ਵਾਲੇ ਪਾਸੇ ਦੀਆਂ ਸਾਈਡਾਂ ਜੀ, ਆ ਮਗਰਲੇ ਪਾਸੋਂ ਚੈੱਕ ਕਰੋ ਜੀ।
ਦੇਖੋ ਜੀ, ਬਹਿਣੀ ਬਹਿਣੀ ਚਾਰ ਸਪੇਰੋਂ ਬਾਈ ਜੀ, ਗਾੜੀ ਪਿਛਾੜੀ ਇੱਕੋ ਜੀ ਆ ਕਰਮ ਵਾਲੀ ਦੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸੰਪਰਕ ਕਰ ਲਿਓ। ਸੋਹਣੀ ਝੋਟੀ ਆ ਬਾਈ ਜੀ। ਕੋਈ ਚਾਰ ਸੂਏ ਬੰਦਾ ਪਹਿਲਾ ਦੂਜਾ ਸੂਆ ਝੋਟੀ ਲੈ ਕੇ ਘਰੇ ਚੋ ਵੀ ਲੈਂਦਾ। ਝੋਟੀ ਬਾਈ ਜੀ ਕਾਲੀ ਸ਼ਾਹ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਪਸੰਦ ਆਈ ਬਾਈ ਜੀ ਦਾ ਨੰਬਰ ਸਕਰੀਨ ਤੇ ਚਲਾਵਾਂਗੇ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਸੀਲ ਸਾਊ ਆ। ਲਓ ਬਾਈ ਜੀ, ਹਾਂਜੀ ਬਾਈ ਜੀ, ਆਹ ਵਿਹੜੇ ਦੇ ਵਿੱਚ ਹੀ ਬਾਈ ਜੀ ਹੋਣੀ ਬੱਚੇ ਤੋਂ ਵੀ ਪਾਸੇ ਲਿਆ ਕੇ ਖੁੱਲੀ ਛੱਡ ਕੇ ਹੇਠਾਂ ਬਹਿ ਗਏ ਆ।
ਸੀਲ ਸਾਊ ਦਾ ਬਹੁਤ ਆ, ਜਿੱਥੇ ਮਰਜ਼ੀ ਬਹਿ ਜਾ ਬਾਈ, ਐਂ ਬਹਿ ਜਾ ਜਿਵੇਂ ਮਰਜ਼ੀ, ਐਂ ਮਾਰੀ ਜਾ ਧਾਰਾਂ ਜਿਵੇਂ ਮਰਜ਼ੀ ਵੀਰੇ।
ਬਾਕੀ ਧਾਰ ਧੂਰ ਕਰਮਾਂ ਵਾਲੀ ਲੈਂਦੀ ਆ, ਧਾਰ ਵਾਲਾ ਪਸ਼ੂ ਤੁਹਾਨੂੰ ਵੀ ਪਤਾ ਬਾਈ ਜੀ।
ਸੀਲ ਸ਼ਰੀਫ ਦਾ ਤਾਂ ਕੋਈ ਅੰਤ ਹੀ ਨਹੀਂਗਾ ਬਾਈ ਕੱਟੀ ਦਾ, ਬਹੁਤ ਹੀ ਜ਼ਿਆਦਾ ਠੰਡੀ ਆ ਵੀਰੇ, ਜਿੱਥੇ ਮਰਜ਼ੀ ਬੈਠਾ ਧਾਰਾਂ ਮਾਰੀ ਜਾ ਵੀਰੇ, ਬਹੁਤ ਹੀ ਜ਼ਿਆਦਾ ਠੰਡੀ ਆ ਕੱਟੀ, ਬਹੁਤ ਜ਼ਿਆਦਾ ਠੰਡੀ ਆ।
ਸੀਲ ਠੰਡੀ ਬਹੁਤ ਆ ਜੀ। ਹਾਂਜੀ, ਲਓ ਬਾਈ ਜੀ, ਤਸੱਲੀ ਪਰਖ ਕਰੋ ਜੀ, ਸੀਲ ਠੰਡੀ ਬਹੁਤ ਆ ਜੀ। ਕਿੱਲੇ ਤੇ ਬੱਝਾ ਤੇ ਟਿਕਾਣੇ ਤੇ ਬੱਝਾ ਤਾਂ ਹਰ ਕੀ ਪਸ਼ੂ ਮਿਲ ਪੈਂਦਾ। ਬਾਕੀ ਨਵੀਂ ਆਈ ਆ ਬਾਈ ਜੀ ਉਹਨਾਂ ਕੋਲੇ, ਆਈ ਵੀ ਅੱਜ ਹੀ ਆ ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ।
ਅੱਜ ਹੀ ਆਈ ਵੀਰੇ, ਸਵੇਰੇ ਆਈ ਆਪਣੇ ਕੋਲ।
ਓਪਰੇ ਘਰੇ ਆ ਕੇ ਤਾਂ ਜਾਨਵਰ ਤੁਹਾਨੂੰ ਪਤਾ ਜੀ ਪੰਜ ਚਾਰ ਦਿਨ ਢਾਈਦਾ ਵੀ ਹੈ ਨੀਗਾ, ਤੇ ਇਹਨੂੰ ਵਿਚਾਰੀ ਨੂੰ ਕੋਈ ਵਾਸਤਾ ਨਹੀਂ ਜੀ।
ਬਹੁਤ ਸੀਲ ਸ਼ਰੀਫ ਕੀ ਝੋਟੀ ਆ ਬਾਈ।
ਹਾਂਜੀ, ਸੀਲ ਸਾਊ ਆ ਜੀ। ਤੇ ਬਾਈ ਜੀ ਕੀ ਡਿਮਾਂਡ ਆ ਜੀ ਇਹਦੀ?
ਜਿਹੜੀ ਮੁੱਲ ਵੀਰੇ ਆਪਾਂ ਜਿਵੇਂ ਮੱਝਾਂ ਦੇ ਸੁਣਦੇ ਆ, ਇੱਕ ਪੱਚੀ ਇੱਕ ਵੀ ਕਰੀ ਜਾਂਦੇ ਆ, ਪਰ ਆਪਾਂ ਨਹੀਂ ਉਹ ਮੁੱਲ ਕਰਨਾ।
ਹਾਂਜੀ, ਕਰੀ ਜਾਂਦੇ ਆ ਜੀ। ਹਾਂਜੀ
ਮੁੱਲ ਲੱਖ ਤੇ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਬਾਈ ਜੀ, ਬਿਲਕੁਲ ਬਾਈ ਜੀ ਦਾ ਜਾਇਜ਼ ਮੁੱਲ ਆ।
ਬਾਕੀ ਦੂਰੋਂ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਕਰ ਦਾਂਗੇ।
ਆਪਾਂ ਦੂਰੋਂ ਆਏ ਬੰਦੇ ਦਾ ਮਾਨ ਤਾਨ ਹੋ ਜਾਊਗਾ। ਆਪਾਂ ਸੁਣਦੇ ਆ ਜੀ ਝੋਟੀ ਦਾ ਕੋਈ ਡੇਢ ਮੰਗ ਲੈਂਦਾ, ਕੋਈ ਸਵਾ ਮੰਗ ਲੈਂਦਾ, ਕੋਈ ਇੱਕ ਵੀਹ, ਕੋਈ ਪੱਚੀ, ਤੇ ਬਾਈ ਜੀ ਨੇ ਪਚਾਨਵੇਂ ਹਜ਼ਾਰ ਰੁਪਏ ਦੀ ਕਿਹਾ, ਦੇ ਦਾਂਗੇ।
ਬਾਕੀ ਵੀਰੇ ਗੁਣ ਨਹੀਂ ਇਹੋ ਜਿਹੇ ਮਿਲਣੇ ਝੋਟੀ ਦੇ।
ਬਾਕੀ ਮੌਕੇ ਤੇ ਤੁਹਾਡਾ ਮਾਨ ਤਾਨ ਹੋ ਜਾਊਗਾ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਬਾਈ ਜੀ ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਕਿਸੇ ਵੀਰ ਦੇ ਪਸੰਦ ਆਵੇ ਝੋਟੀ ਬਾਈ ਜੀ, ਬਾਈ ਜੀ ਨਾਲ ਸੰਪਰਕ ਕਰ ਲਿਓ।
ਬਾਲੀ ਸ਼ਰੀਫ ਸ਼ਰੀਫ ਗਾਈਆਂ ਵਾਂਗੂ ਠੰਡੀ ਆ ਬਾਈ ਕੱਟੀ,
ਹਾਂਜੀ, ਸੀਲ ਸਾਊ ਦਾ ਬਾਈ ਜੀ ਕੋਈ ਲੇਖਾ ਨਹੀਂ, ਬੇਫਿਕਰੇ ਹੋ ਕੇ ਸੀਲ ਠੰਡੀ ਇਹਨੂੰ ਦਾ ਝੋਟੀ ਮੰਗਾ ਲਿਓ।
ਜਿਵੇਂ ਮਰਜੀ ਵੀਰੇ ਗਾਈਆਂ ਵਾਂਗੂ ਬੈਠਾ ਰਹਿ ਥੱਲੇ ਬਾਈ, ਐਂ ਤਾਰਾ ਮਾਰੀ ਜਾ ਧਾਰਾਂ ਜਿਵੇਂ ਮਰਜੀ।
ਗਾਂਆਂ ਨੂੰ ਮੁੜ ਮੁੜ ਕੇ ਬਾਈ ਜੀ ਹੁਣੀ ਬੈਠੀ ਜਾਂਦੇ, ਤੀਜੀ ਵਾਰ ਧਾਰਾ ਮਾਰਨ ਲੱਗ ਗਏ ਆ। ਨਹੀਂ ਇਹ ਹਾਂਜੀ ਹਾਂਜੀ
ਇੱਥੇ ਤਾਂ ਮੈਂ ਇੱਕ ਵਾਰੀ ਮਿਲ ਕੇ ਦੂਜੀ ਵਾਰ ਮਿਲਦੀ ਨਹੀਂ ਛੇਤੀ, ਇਹਨੂੰ ਕੋਈ ਵਿਚਾਰੀ ਨੂੰ ਵਾਹ ਵਾਸਤਾ ਹੀ ਨਹੀਂਗਾ।
ਹੈ ਨਹੀਂ ਜੀ ਬਾਈ, ਕਰ ਲਓ ਚੈੱਕ, ਤੀਜੀ ਵਾਰ ਬਾਈ ਧਾਰਾ ਮਾਰਨ ਲੱਗ ਗਿਆ।
ਹਾਂ,
ਨਹੀਂ ਪੋਲੀ ਤਾਂ ਦਿਸੀ ਜਾਂਦੀ ਹੈ ਮੌਜ ਨਹੀਂ ਧਾਰਾ ਪੋਲੇ ਪੋਲੇ।
ਰੂੰ ਵੀ ਨੀ ਇੰਨੀ ਪੋਲੀ ਹੁੰਦੀ ਜਿੰਨੀ ਦੀ ਚੁਆਈ ਪੋਲੀ ਆ। ਬਾਹਲੀ ਨਜਾਇਜ਼ ਪੋਲੀ ਆ, ਧਾਰਨ ਹੱਥ ਮਾੜਾ ਜਿਹਾ ਲਾਉਣ ਦੀ ਲੋੜ ਪੈਂਦੀ ਆ, ਬਾਹਲੀ ਨਜਾਇਜ਼ ਪੋਲੀ ਆ।
ਹਾਂਜੀ, ਕਿਸਮਤ ਵਾਲਾ ਬੰਦਾ ਹੀ ਹੈ ਜਿਹੜਾ ਕੋਈ ਲੈ ਜਾਊਗਾ ਕਰਮ ਵਾਲੀ ਨੂੰ। ਝੋਟੀ ਸੋਹਣੀ ਆ ਬਾਈ ਜੀ, ਵੀਡੀਓ ਸੋਹਣੀ ਲੱਗੇ ਅੱਗੇ ਬਾਈ ਸ਼ੇਅਰ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।